ਤੋਂ ਡਾਕੂਆਂ ਦੇ ਵਾੜੇ 'ਚ ਗੱਡੀ ਵਾੜਤੀ ਜਿਗਰਾ ਕਰਕੇ। ਕੱਲ੍ਹ ਦੁਪਹਿਰੇ ਜੇ ਨੀਮਚ ਵਾਲੇ ਡਾਕੂਆਂ ਕੋਲ ਦੀ ਲੰਘ ਕੇ ਆਏ ਆ, ਅੱਜ ਆ ਗਏ ਸੇਂਧਵੇ ਵਾਲੇ ਡਾਕੂਆਂ ਕੋਲੇ। ਲੱਗੀਆਂ ਲਾਈਨਾਂ ਸਰਕਾਰੀ ਡਾਕੂਆਂ ਦੀਆਂ। ਹੁਣ ਵੀਰ ਮੇਰੇ ਕਈ ਵਿੱਚ ਕਹਿਣਗੇ ਵੀ ਜਾਨੇ ਕੀ ਕਰਨ ਨੂੰ ਇੱਥੋਂ ਦੀ। ਉਹ ਮਜਬੂਰੀਆਂ ਨੇ ਬਈ, ਜਿਹੜਾ ਰਸਤਾ ਪੈਰੀਂ ਲੱਗਿਆ ਹੁੰਦਾ। ਵੈਸੇ ਪੂਨੇ ਤੇ ਨਾਸਿਕ ਨੂੰ ਰੋਡ ਤਾਂ ਵਾਇਆ ਗੁਜਰਾਤ ਵੀ ਜਾਂਦਾ ਯਾਰ, ਲੰਘੇ ਨਹੀਂ ਕਦੇ ਹਨਾ ਬਈ। ਪਹਿਲਾਂ ਤੋਂ ਇੱਧਰ ਦੀ ਆਉਂਦੇ ਕਰਕੇ ਬਸ ਇੱਕ ਹੀ ਮਨ ਜਿਹਾ ਬਣਾਇਆ ਵੀ ਸੀਗਾ ਵੀ ਗੁਜਰਾਤ 'ਚ ਹੀ ਚੱਲਾਂਗੇ। ਉਹ ਭਰਾਵਾ ਕੋਈ ਸੱਜਣ ਪਿਆਰਾ ਮਿਲ ਗਿਆ ਲੁਧਿਆਣੇ, ਉਹ ਗੱਲਾਂ ਸੁਣਾਉਣ ਲੱਗ ਗਿਆ ਜੀ। ਆਖੇ ਕਹਿੰਦਾ ਗੁਜਰਾਤ 'ਚ ਤਾਂ ਯਾਰ ਦਾਰੂ ਕਰਕੇ ਥਾਂ ਥਾਂ ਤਲਾਸ਼ੀ ਹੋਈ ਜਾਂਦੀ ਗੱਡੀਆਂ ਦੀ, ਡਰਦੇ ਯਾਰ ਹੌਸਲਾ ਜਿਹਾ ਹੀ ਨਹੀਂ ਪਿਆ। ਆਹ ਦੇਖੋ ਵੀ ਤਮੀਜ਼ ਬੰਦੇ ਦੀ। ਫੇਰ ਕਹਿੰਦੇ ਆ ਵੀ ਆਪਣੇ ਮਹਿਕਮੇ ਨੂੰ ਲੋਕ, ਦੱਸੋ ਹੁਣ ਆਹ ਬੰਦੇ ਦੀ ਅਕਲ ਦੇਖ ਲਓ, ਕਿੱਥੇ ਮੂਤਣ ਲੱਗਿਆ। ਬਸ ਫੇਰ ਆਪਾਂ ਕਹਿ ਦਿੰਦੇ ਆ ਵੀ ਡਰਾਈਵਰ ਮਹਿਕਮੇ ਨੂੰ ਬੰਦਾ ਕਹਿੰਦਾ ਯਾਰ ਰਿਸਪੈਕਟ ਨਹੀਂ ਮਿਲਦੀ ਹੈ ਨਾ। ਪੰਜੇ ਉਂਗਲਾਂ ਇੱਕ ਬਰਾਬਰ ਤਾਂ ਨਹੀਂ ਹੁੰਦੀਆਂ, ਪਰ ਫੇਰ ਵੀ ਜਾਣੀ ਕੁਛ ਕੁ ਲੋਕਾਂ ਕਰਕੇ, ਜਿਵੇਂ ਹੁਣ ਜ਼ਿਆਦਾਤਰ ਢਾਬਿਆਂ ਦੇ ਉੱਤੇ ਸਾਰਿਆਂ ਨੂੰ ਪ੍ਰੋਬਲਮ ਆਉਂਦੀ ਹੈ ਇਹ ਚੀਜ਼ ਦੀ ਬਈ। ਵੈਸੇ ਤਾਂ ਬਹੁਤ ਪਰਸੈਂਟ ਢਾਬਿਆਂ ਵਾਲਿਆਂ ਨੇ ਨਾ ਟੋਇਲਟ ਹੀ ਚੱਕ ਦਿੱਤੇ ਆ ਵੀ ਜਾਓ ਬਾਈ ਧੱਕੇ ਖਾਓ ਖੁੱਲ੍ਹੇ 'ਚ, ਬੋਤਲਾਂ ਚੱਕੋ। ਉਹਦੇ ਮਗਰ ਕਾਰਨ ਕੀ ਹੁੰਦਾ, ਲੋਕ ਕੀ ਕਰਦੇ ਆ, ਪਹਿਲਾਂ ਤਾਂ ਹੁਣ ਗਾਲ ਨਿਕਲਦੀ ਆ ਮੂੰਹੋਂ, ਪਹਿਲਾਂ ਤਾਂ ਨਾ ਸਵਾ ਸਵਾ ਇੰਚੀ ਦਾ ਪਲਾਸਟਰ ਵਾਂਗੂ ਪਾਨ ਚਾੜ੍ਹਿਆ ਪਿਆ ਹੁੰਦਾ ਕੰਧਾਂ 'ਤੇ ਲੋਕਾਂ ਦਾ। ਤੇ ਦੂਜਾ ਨੰਬਰ, ਕਈ ਤਾਂ ਸਾਲੇ ਢੇਰ ਲਾ ਜਾਂਦੇ ਆ, ਪਾਣੀ ਵੀ ਨਹੀਂ ਪਾਉਂਦੇ। ਇਹੋ ਜਿਹੇ ਹਾਲਾਤ ਨੇ ਲੋਕਾਂ ਦੇ। ਵੈਸੇ ਸਾਰੇ ਇੱਕੋ ਜਿਹੇ ਨਹੀਂ ਹੁੰਦੇ, ਫਿਰ ਵੀ ਕਹਿ ਰਿਹਾ, ਪਰ ਜ਼ਿਆਦਾਤਰ ਆਹ ਜਿਹੜੀ ਕੌਮ ਆ ਨਾ, ਆਹ ਦੇਖ ਲਓ ਵੀ ਬੰਦਾ ਇੱਥੇ ਪਬਲਿਕ ਖੜ੍ਹੀ ਆ, ਗੱਡੀਆਂ ਦੀ ਲਾਈਨ ਲੱਗੀ ਹੋਈ ਆ ਤੇ ਉੱਥੇ ਮੂਤ ਗਿਆ। ਹੁਣ ਦੱਸੋ ਇਹਨੂੰ ਕੀ ਕਹੇ? ਇਹੋ ਜਿਹੇ ਬੰਦੇ ਰਿਸਪੈਕਟ ਡਿਜ਼ਰਵ ਵੀ ਨਹੀਂ ਕਰਦੇ। ਇਹਨਾਂ ਕਰਕੇ, ਇਹ ਜਿਹੜੇ 10-20% ਲੋਕ ਨੇ, ਇਹਨਾਂ ਕਰਕੇ ਨਾ ਬਾਕੀ ਦਾ 80% ਡਰਾਈਵਰ ਭਾਈਚਾਰਾ ਸਾਰਾ ਹੀ ਬਦਨਾਮੀ ਦੇ ਥਾਂ ਵੱਜਿਆ।